ਓਵਰਆਲ ਬਹੁਤ ਵਧੀਆ ਮੋਲ ਹੈ ਠੀਕ ਹੈ ਕਿਸਾਨ ਪਰਿਵਾਰਾਂ ਨਾਲ ਬੈਠਾ ਜੀ ਵੀਰਾਂ ਨਾਲ ਮੇਰੀ ਦੋ ਤਿੰਨ ਵਾਰੀ ਗੱਲ ਪਹਿਲੇ ਵੀ ਹੋਇਆ ਅੱਜ ਵੀ ਵਧੀਆ ਉਸ ਗੱਲਬਾਤ ਹੋਈ ਹੈ ਕੋਈ ਗੱਲ ਨਹੀਂ ਅਸੀਂ ਇਹ ਆਪਣੇ ਪਰਿਵਾਰ ਚੋਂ ਇਹਨਾਂ ਦਾ ਹਿੱਸਾ ਦੇਖਨੇ ਆ ਇਹਨਾਂ ਦੀ ਗੱਲ ਵੀ ਰੱਖਾਂਗੇ ਜਿਹੜੇ ਕੋਈ ਮੁਜਦਾ ਦੀ ਮੁਸ਼ਕਲ ਆ ਉਹ ਗੱਲ ਖਾਂਦੇਗਾ ਓਵਰਆਲ ਸਥਿਤੀ ਦੀ ਗੱਲ ਕੀਤੀ ਜਾਵੇ ਓਵਰਆਲ ਸਥਿਤੀ ਬਹੁਤ ਵਧੀਆ ਜੀ ਤੁਸੀਂ ਲੋਕਾਂ ਨੂੰ ਜਾਓ ਲੋਕਾਂ ਦੇ ਮਨ ਚ ਹੋਏ ਕਿ ਬੋਧੀ ਜੀ ਵਰਧਾ ਮੰਤਰੀ ਬਣਨਾ ਚਾਹੀਦਾ ਔਰ ਮੋਦੀ ਜੀ ਪ੍ਰਧਾਨ ਮੰਤਰੀ ਬਣ ਰਹੇ ਨੇ ਫੋਟੋਗ੍ਰਾਫਰ ਬਣ ਰਹੇ ਨੇ ਇਸ ਤਰੀਕੇ ਨਾਲ ਦਿਨ-ਪ੍ਰਤੀ ਦਿਨ ਟੂਰਨ ਪ੍ਰਚਾਰ ਨਹੀਂ ਫਾਦਾ ਪਿਆ ਲੋਕਾਂ ਦਾ ਰੁਝਾਨ ਲੋਕਾਂ ਦੇ ਕਿਸ ਤਰ੍ਹਾਂ ਦੇ ਜਿਹੜੇ ਆ ਲੋਕ ਇਹ ਚਾਹੇਗਾ ਤੇ ਕਿ ਪੰਜਾਬ ਦਾ ਭਲਾ ਹੋਵੇ ਪੰਜਾਬ 'ਚ ਜੇ ਬੀਜੇਪੀ ਸਰਕਾਰ ਆਏ ਧੰਨਵਾਦ ਰੰਜੋ ਸਿੰਘ ਦਾਵਾ ਭਾਰਤੀ ਕਿਸਾਨ ਜੀ ਉਹਨਾਂ ਨੂੰ ਕਾਦੀਆਂ ਬਲਾ ਪ੍ਰਧਾਨ ਕਾਦੀਆਂ ਅੱਜ ਵੇਖੋ ਜੀ ਇੱਥੇ ਆਪਣੇ ਟੂਰ ਰੈਲੀ ਕਰਨ ਆਏ ਸੀ ਦਿਨੇਸ਼ ਬੱਬੂਣੀ ਅਸੀਂ ਉਹਨਾਂ ਦਾ ਵਿਰੋਧ ਕਰਨ ਆਏ ਆ ਕਾਲੇ ਝੰਡੇ ਵਿਖਾਲ ਕੇ ਤੇ ਨਾਲ ਉਹਨਾਂ ਨਾਲ ਸਵਾਲ ਜਵਾਬ ਕਰਨ ਲਈ ਇੱਥੇ ਪਹੁੰਚੇ ਆ ਉਹਨਾਂ ਨਾਲ ਸਵਾਲ ਜਵਾਬ ਹੋਏ ਆ ਪਰ ਉਹਨਾਂ ਕੋਈ ਜਵਾਬ ਹਾਨੀ ਹੁੰਦਾ ਦੇਣ ਵਾਲੀ ਉਹਨਾਂ ਕੋਲ ਕਿਉਂਕਿ ਅਸੀਂ ਪੁੱਛਿਆ ਵੀ ਹਰਿਆਣੇ ਦੇ ਬਾਰਡਰ ਤੇ ਤੁਸੀਂ ਕਿਉਂ ਲਾਏ ਆਂਦੇ ਦਿੱਲੀ ਜਾਂਦੇ ਕਿਸਾਨ ਤੇ ਉੱਥੇ ਲਾ ਕਾਨੂੰਨ ਖਰਾਬ ਨਹੀਂ ਆਪੇ ਅੱਗੇ ਸਾਲ ਬਹਿ ਗਿਆ ਉੱਥੇ ਕੋਈ ਕਾਨੂੰਨ ਖਰਾਬ ਕੀਤਾ ਨਹੀਂ ਕਿਸਾਨਾਂ ਨੇ ਤਾਂ ਹੁਣ ਕਿਹੜਾ ਖਰਾਬ ਕਰਨਾ ਸੀ ਪਰ ਤੁਸੀਂ ਹਾਕੀ ਖੋਲਿਆ ਪੰਜਾਬ ਕੋ ਦਿੱਲੀ ਜਾਂਦਾ ਵੀ ਕਿਸਾਨ ਦਿੱਲੀ ਜਾ ਹੀ ਨਹੀਂ ਸਕਦਾ ਇਸ ਕਰਕੇ ਉਹਨਾਂ ਕੋ ਇਹਨਾਂ ਗੱਲਾਂ ਦੇ ਜਵਾਬ ਹੀ ਹਾਨੀ ਜੇ ਉਹਨਾਂ ਨੇ ਕੀ ਸਵਾਲ ਕੀਤਾ ਉਹਨਾਂ ਮੈਨੂੰ ਸਵਾਲ ਕੀਤਾ ਉਹ ਸਾਰਿਆਂ ਨੂੰ ਇੱਕੋ ਹੀ ਸਵਾਲ ਕਰੀ ਜਾਂਦੇ ਵੀ ਪੰਜਾਬ ਚ ਫਸਲ ਕਿਹੜੀ ਪੀਜੀ ਜਾਂਦੀ ਉਹਨਾਂ ਨੇ ਕਹਿਣ ਤੋਂ ਭਾਅ ਹੁੰਦਾ ਵੀ ਉੱਤੇ ਐਮਐਸ ਪਰ ਸਾਡਾ ਸਵਾਲ ਇਹ ਆ ਵੀ ਐਮ ਐਸ ਪੀ ਸਾਨੂੰ ਦੋ ਫਸਲਾਂ ਮਿਲਦੀ ਹੈ ਤੈ ਤੂੰ ਹੀ ਪੰਜੀਆਂ ਤੇ ਕਰਦੇ ਹੋ ਜਾਂ ਤੇ ਪੰਜੀਆਂ ਦੇ ਐਮ ਐਸ ਪੀ ਦਿੱਤੀ ਜਾਵੇ ਤੇ ਜਾਂ ਤੁਸੀਂ ਤੈ ਕਰਣੀ ਛੱਡ ਦੋ ਜਦੋਂ ਲੈਣੀ ਕਾਟੜ ਕਰਾਣੀਆਂ ਨੇ ਪ੍ਰਾਈਵੇਟ ਅਦਾਰਿਆਂ ਨੇ ਖਰੀਦਣੀਆਂ ਘੱਟ ਮੁੱਲ ਤੇ ਖਰੀਦਣੀਆਂ ਫਸਲ ਤੇ ਫਿਰ ਉਹਨੂੰ ਐਮ ਐਸ ਪੀ ਕੋਸ਼ਿਸ਼ ਕਰਨ ਦਾ ਕੀ ਫਾਇਦਾ ਵਾ ਤੇ ਜਾਨ ਗੁਰਨਾਬ ਸਿੰਘ ਜੀ ਰਾਮ ਜੀ ਇਹ ਪ੍ਰਦਰਸ਼ਨ ਇਦਾਂ ਕਿਦੋਂ ਤੱਕ ਚੱਲੀ ਰਹੇਗੇ ਇਹ ਪ੍ਰਦਰਸ਼ਨ ਉਹਨਾਂ ਚ ਰਹਿਣਗੇ ਜਿੰਨਾਂ ਚ ਸਾਡੇ ਕਿਸਾਨਾਂ ਦੀਆਂ ਮੰਗਾਂ ਪੂਰੀਆਂ ਨਹੀਂ ਹੁੰਦੀਆਂ ਉਹਨਾਂ ਚ ਪ੍ਰਦਰਸ਼ਨ ਜਾਰੀ ਰਹਿਣਗੇ ਜੀ ਅੱਜ ਕੀ ਕੀ ਹੈ ਅੱਜ ਵੇਖੋ ਜੀ ਅਸੀਂ ਕੋਰੋਨਾ ਨੂੰ ਜਿਹੜਾ ਸਾਡੇ ਆਏ ਆਪਣੇ ਕੈਂਡੀਡੇ ਬੱਬੂ ਬੱਬੂ ਜੀ ਉਹਨਾਂ ਨੇ ਇਹ ਦੱਸਿਆ ਜਿਹੜੇ ਕਿਸਾਨਾਂ ਜਿਹੜੇ ਅਸੀਂ ਜਦੋਂ ਤੁਹਾਨੂੰ ਪਿਛਲੀ ਵਾਰ ਤੁਹਾਡੀ ਸਰਕਾਰ ਲੈ ਕੇ ਆਏ ਆ ਇਹਨਾਂ ਕਹੇ ਸੁਆਮੀ ਨਾਥਾਂ ਦੀ ਰਿਪੋਰਟ ਜਿਹੜੀ ਅਸੀਂ ਲਾਗੂ ਕਰਾਂਗੇ ਇਹਨਾਂ ਨੇ ਹਰ ਲਾਰਾ ਲਾਤਾ ਸੁਆਮੀ ਨਾਥਾਂ ਦੀ ਰਿਪੋਰਟ ਤੇ ਇਹਨਾਂ ਨੇ ਇੱਕ ਵੀ ਜਿਹੜਾ ਕਦਮ ਗਾ ਨਹੀਂ ਚੁੱਕਿਆ ਬਾਅਦ ਚ ਇਹਨਾਂ ਨੇ ਹੜਾ ਦਿੱਲੀ ਮੋਰਚਾ ਲਗਾ ਤੇ ਕਮੇਟੀ ਬਣਾਈ ਕਮੇਟੀ ਦੇ ਵਿੱਚ ਇਹਨਾਂ 2 ਸਾਲਾਂ ਤੋਂ ਉੱਥੇ ਕੋਈ ਕੰਮ ਨਹੀਂ ਕੀਤਾ ਉਹਦੇ ਵਿੱਚ ਸਾਡੀ ਕੋਈ ਨਹੀਂ ਸੁਣੀ ਗਈ ਇਹਨਾਂ ਨੇ ਕਿਸਾਨਾਂ ਦੇ ਉਹਦੇ ਵਿੱਚ ਮੈਂਬਰ ਹੀ ਸ਼ਾਮਲ ਨਹੀਂ ਕੀਤੇ ਸਾਡੀਆਂ ਮੰਗਾਂ ਕਿੱਥੋਂ ਮੰਨੀਆਂ ਜਾਣੀਆਂ ਨੇ ਬਾਕੀ ਜਿਹੜੀ ਐਮਐਸਪੀ ਸਾਨੂੰ ਝੋਨੇ ਤੇ ਤੇ ਕਣਕ ਤੇ ਮਿਲ ਰਹੀ ਆ ਇਹ ਵੀ ਸਾਨੂੰ ਪੂਰੀ ਨਹੀਂ ਮਿਲਦੀ ਜਿੱਲੀ ਸਾ ਆਪਣੇ ਆਹਨ ਸੁਆਮੀਨਾਥੀ ਦੀ ਰਿਪੋਰਟ ਦੇ ਮੁਤਾਬਕ ਸਾਨੂੰ ਉਹਦੇ ਮੁਤਾਬਕ ਸਾਨੂੰ ਆਪਣੇ ਉਹਦੇ ਰੇਟ ਦੇਣ ਫੇਰ ਸਾਨੂੰ ਸਾਡੇ ਹੱਕ ਪੂਰੇ ਹੋਣਗੇ ਉਹਨਾਂ ਜਿਹੜੇ ਕਿਸਾਨ ਖੁਦਕੁਸ਼ੀ ਕਰਦੇ ਰਹਿਣਗੇ ਤੇ ਡੱਕਦੇ ਵੀ ਰਹਿਣਗੇ